ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸਾਡੀ ਸਾਖੀ ਚੱਲਦੀ, ਉਸ ਦਾ ਅੱਜ ਦਾ ਜਿਹੜਾ ਸ਼ੀਰਸ਼ਕ ਹੈ ਉਹ ਹੈ ਵੇਈਂ ਨਦੀ ਦੀ ਸਾਖੀ, ਕਿ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਵਿੱਚ ਗਏ ਤਾਂ ਉਦੋਂ ਕੀ ਹੋਇਆ। ਮਾਤਾ ਨਾਨਕ ਜੀ ਡੁੱਬ ਗਏ, ਵੇਈਂ ਨਦੀ ਵਿੱਚ ਹੀ ਡੁੱਬ ਗਏ। ਜੈ ਰਾਮ ਦੇ ਨੌਕਰ ਨੇ ਬੀਬੀ ਨਾਨਕੀ ਜੀ ਨੂੰ ਆ ਕੇ ਆਖਿਆ। ਤੇਰਾਂ ਚੌਦਾਂ ਸਾਲ ਦੀ ਉਮਰ, ਦਾਸ ਘਾਬਰਿਆ ਹੋਇਆ ਰੋ ਰਿਹਾ ਸੀ। ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਸ਼ਾਇਦ ਉਹ ਨਦੀ ਤੋਂ ਸੰਨ ਤੋੜ ਦੌੜਿਆ ਆਇਆ ਸੀ। ਹੈਂ, ਕੀ ਕਿਹਾ ਈ, ਮੇਰਾ ਵੀਰ ਡੁੱਬ ਗਿਆ? ਬੀਬੀ ਨਾਨਕੀ ਜੀ ਨੇ ਹੱਥਲੀਆਂ ਚੀਜ਼ਾਂ ਧਰਤੀ ਤੇ ਸੁੱਟਦਿਆਂ ਹੋਇਆਂ ਪਰੇਸ਼ਾਨੀ ਨਾਲ ਪੁੱਛਿਆ। ਹਾਂਜੀ, ਇਸ਼ਨਾਨ ਕਰਨ ਨਦੀ ਵਿੱਚ ਗਏ, ਉਹਨਾਂ ਨੇ ਪਾਣੀ ਵਿੱਚ ਟੁੱਬੀ ਮਾਰੀ, ਮੁੜ ਵਾਪਸ ਨਹੀਂ ਆਏ। ਬਹੁਤ ਚਿਰ ਉਡੀਕ ਕੇ ਘਰ ਨੂੰ ਭੱਜਾ ਹਾਂ। ਛੇਤੀ ਕਰੋ, ਕਿਸੇ ਨੂੰ ਭੇਜੋ, ਬਸਤਰ ਮੇਰੇ ਕੋਲ ਹਨ। ਸੇਵਕ ਨੇ ਕਾਹਲੀ ਕਾਹਲੀ ਨਾਲ ਸਾਰੀ ਕਹਾਣੀ ਦੱਸ ਦਿੱਤੀ। ਮਾਤਾ ਸੁਲੱਖਣੀ ਜੀ ਨੇ ਸੁਣਿਆ, ਉਹਦਾ ਸਿਰ ਚਕਰਾ ਗਿਆ। ਉਹ ਨਵੇਂ ਜਨਮੇ ਬੱਚੇ ਨੂੰ ਗੋਦ ਵਿੱਚ ਲਈ ਬੈਠੀ ਸੀ। ਬੀਬੀ ਨਾਨਕੀ ਜੀ ਨੇ ਰੌਲਾ ਪਾ ਦਿੱਤਾ, ਆਂਢੀਆਂ ਗੁਆਂਢੀਆਂ ਨੂੰ ਆਖਿਆ, ਆਪ ਨਦੀ ਵੱਲ ਨਸ ਨੱਸ ਉੱਠੀ। ਵੀਰ ਨਾਲ ਉਸ ਦਾ ਪਿਆਰ ਬਹੁਤ ਸੀ। ਉਹ ਮਨ ਹੀ ਮਨ ਆਖਦੀ ਜਾਂਦੀ, ਪਰਮਾਤਮਾ ਨਾ ਕਰੇ ਜੇ ਮੇਰੇ ਵੀਰ ਨੂੰ ਸੱਚਮੁੱਚ ਹੀ ਕੁਛ ਹੋ ਗਿਆ ਜਾਂ ਉਹ ਡੁੱਬ ਗਏ ਤਾਂ ਮੈਂ ਕੀ ਕਰਾਂਗੀ? ਵੀਰ ਦਾ ਵਿਛੋੜਾ ਕਿਵੇਂ ਝੱਲਾਂਗੀ? ਜੰਗਲ ਦੀ ਅੱਗ ਵਾਂਗ ਸਾਰੇ ਸ਼ਹਿਰ ਵਿੱਚ ਖਬਰ ਖਿੱਲਰ ਗਈ, ਨਾਨਕ ਡੁੱਬ ਗਿਆ, ਨਾਨਕ ਵੇਈਂ ਨਦੀ ਵਿੱਚ ਡੁੱਬ ਗਿਆ। ਦੌਲਤ ਖਾਂ ਦੇ ਆਦਮੀਆਂ ਨੇ ਉਸ ਤੋਂ ਇਹੋ ਵਾਕ ਆ ਸੁਣਿਆ, ਨਾਲ ਹੀ ਆਖਿਆ, ਮੋਦੀਖਾਨਾ ਅੱਜ ਨਹੀਂ ਖੁੱਲ੍ਹੇਗਾ, ਨਾਨਕ ਡੁੱਬ ਗਿਆ, ਕੋਈ ਪ੍ਰਬੰਧ ਕਰੋ। ਦੌਲਤ ਖਾਂ ਗੁਰੂ ਨਾਨਕ ਜੀ ਦਾ ਸ਼ਰਧਾਲੂ ਬਣ ਚੁੱਕਾ ਸੀ। ਭਾਵੇਂ ਉਹ ਮੁਸਲਮਾਨ ਹਾਕਮ ਸੀ, ਫਿਰ ਵੀ ਉਹਦੇ ਹਿਰਦੇ ਵਿੱਚ ਘਿਰਨਾ ਨਹੀਂ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਨਾਨਕ ਜੀ ਨਦੀ ਵਿੱਚ ਡੁੱਬ ਗਏ ਤਾਂ ਉਸਨੇ ਝਟਪਟ ਸਰਕਾਰੀ ਟੋਭਿਆਂ ਨੂੰ ਹੁਕਮ ਕੀਤਾ ਕਿ ਪਤਾ ਕਰੋ। ਨਦੀ ਦੇ ਉੱਤੇ ਮੇਲੇ ਵਰਗੀ ਭੀੜ ਹੋ ਗਈ। ਸਿਆਣੇ ਤਾਰੂ ਤੇ ਟੋਭੇ ਸਾਰਾ ਟਿੱਲ ਲਾ ਥੱਕੇ, ਗੁਰੂ ਜੀ ਦੀ ਲੋਥ ਨਾ ਲੱਭੀ। ਧਰਮੀ ਤੇ ਜਗਿਆਸੂ ਪੁਰਸ਼ ਹੈਰਾਨ ਤੇ ਉਦਾਸ ਸਨ। ਗੁਰੂ ਜੀ ਉਹਨਾਂ ਨੂੰ ਆਸਤਕ ਖੁਰਾਕ ਦਿੰਦੇ ਸੀ। ਉਹਨਾਂ ਨੂੰ ਚਿੰਤਾ ਸੀ ਕਿ ਸਤਸੰਗ ਕਿਵੇਂ ਕਰਨਗੇ। ਪਰ ਚੰਦਰੇ, ਚੁਗਲ ਤੇ ਭੁੱਲੜ ਪੁਰਸ਼ ਤਰ੍ਹਾਂ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਕਰੀ ਜਾਂਦੇ ਸਨ। ਕੋਈ ਆਖਦਾ ਮੋਦੀਖਾਨੇ ਵਿੱਚੋਂ ਘਾਟਾ ਪਿਆ।
ਹਿਸਾਬ ਕਰਾਉਣ ਤੋਂ ਡਰਦਿਆਂ ਨੇ ਆਤਮਘਾਤ ਕਰ ਲਿਆ ਹੈ। ਉਦਾਸ ਰਹਿੰਦਾ ਸੀ, ਘਰ ਟੱਬਰ ਨਾਲ ਨਹੀਂ ਸੀ ਬਣੀ, ਦੁਨੀਆ ਤੋਂ ਤੰਗ ਆ ਕੇ ਮਰ ਗਿਆ। ਜਿੰਨੇ ਮੂੰਹ ਓਨੀਆਂ ਚੰਦਰੀਆਂ ਚੰਦਰਿਆਂ ਦੀਆਂ ਚੰਦਰੀਆਂ ਗੱਲਾਂ। ਬੀਬੀ ਨਾਨਕੀ ਜੀ ਨੂੰ ਵੀਰ ਦੇ ਵਿਛੋੜੇ ਦਾ ਬਹੁਤ ਸੱਲ ਸੀ। ਉਸ ਨੂੰ ਡੋਬੇ ਪੈਂਦੇ ਸਨ। ਉਹ ਮਾਤਾ ਸੁਲੱਖਣੀ ਜੀ ਤੇ ਦੋਨੋਂ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਦੇ ਸੁੰਦਰ ਮੁਖੜਿਆਂ ਵੱਲ ਵੇਖ ਕੇ ਤੜਪ ਰਹੀ ਸੀ। ਸੁਲੱਖਣੀ ਜੀ ਦਾ ਦਿਲ ਰੋਂਦਾ ਸੀ। ਉਸ ਨੇ ਅੰਨ ਜਲ ਮੂੰਹ ਨਹੀਂ ਸੀ ਲਾਇਆ। ਸੁਹਾਗਵੰਤੀ ਤੇ ਸੁਸ਼ੀਲ ਇਸਤਰੀ ਆਪਣੇ ਜੀਵਨ ਸਾਥੀ ਨਾਲ ਇੱਕ ਜੋਤ ਹੋ ਚੁੱਕੀ ਸੀ। ਉਸ ਦਾ ਮਨ ਡੋਲ ਰਿਹਾ ਸੀ। ਡੋਲਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਮਾੜੇ ਚੰਗੇ ਫੁਰਨੇ ਫੁਰਦੇ ਸਨ ਕਿ ਕਿਵੇਂ ਕੋਈ ਸੂਹ ਨਿਕਲੇ, ਆਖਰ ਨੂੰ ਗੁਰੂ ਗੁਰੂ ਜੀ ਨੂੰ ਹੋ ਕੀ ਗਿਆ ਹੈ। ਆਖਰਕਾਰ ਗੁਰੂ ਨਾਨਕ ਦੇਵ ਜੀ ਕਿੱਥੇ ਗਏ ਸਨ? ਮਾਤਾ ਗੁਜਰੀ ਤੇ ਬੀਬੀ ਸੁਲੱਖਣੀ ਜੀ ਹੁਣ ਕੀ ਕਰਨਗੇ? ਅੱਗੇ ਦੀ ਜੀਵਨ ਸਾਖੀ ਨੂੰ ਜਾਣਨ ਵਾਸਤੇ ਸਾਡੇ ਚੈਨਲ ਸਿੱਖ ਹਿਸਟਰੀ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਸਾਡੀ ਕੋਈ ਵੀ ਵੀਡੀਓ ਅਪਲੋਡ ਹੋਵੇ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਜੇਕਰ ਵੀਡੀਓ ਚੰਗੀ ਹੋਵੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।